ਇੰਨਾ ਗੋਰਾ ਸੀ ਨਾ, ਗੋਰੇ ਕਹਿੰਦੇ ਸੀ।
ਚੁੱਪ ਹੀ ਰਹੋ, ਪਹਿਲਾਂ ਵੀ ਕਾਲੇ ਸੀ, ਹੁਣ।
ਤੂੰ ਆ, ਤੂੰ, ਤੈਨੂੰ ਕੀ?
ਮੇਰੇ ਕੋ ਇੱਕ ਖਾਣੀ ਤੁੱਦ।
ਬੜੀ ਇਹ ਡੱਬੀਆਂ ਵਾਲੀ ਵਰਦੀ ਵਾਲਾ ਕੋਲ ਕੱਪੜਾ ਵਾਧੂ ਪਿਆ, ਮੈਂ ਸੀ ਦਿੰਦੀ ਤੇ।
ਦੋਸਤਾ ਟਰੈਕਟਰ ਓਏ ਸਾਰਾ ਜੋ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੂੰ ਕਤਲੀਏ ਤੜਕੇ ਉੱਠ ਕੇ ਕਿੱਦਾਂ ਵੇਖਦੀ ਆ ਮੇਰੇ ਵੱਲ।
ਪੇੜ ਖਾਓਗੇ ਮਾਮਾ ਅੱਜ ਫਿਰ?
ਤੂੰ ਨਾਨੀ ਦਾ ਹਮਾਇਤ ਵਾਲਾ, ਤੂੰ ਵੀ ਵਿੱਚੇ ਹੀ ਟੰਗਿਆ ਜਾਏਗਾ। ਕਿਤੇ ਨਹੀਂ ਉੱਤੇ।
ਤੁਹਾਡੀ ਰੋਜ਼ ਦੀ ਖੁਰਾਕ।
ਤੇ ਮੇਰੀ ਖੁਰਾਕ, ਮੈਂ ਪਲਿਆ ਹੀ ਖੁਰਾਕਾਂ ਨਾਲ ਆ, ਠੀਕ ਹੈ ਨਾ? ਮੈਨੂੰ ਸਾਂਭ ਸਾਂਭ ਰੱਖਦੀ ਮੰਮੀ, ਹਵਾ ਨਾਲ ਉੱਡਦਾ ਰਿਹਾ ਮੈਂ।
ਬੜਾ ਹਵਾ ਨਾਲ ਉੱਡਦਾ ਰਿਹਾ।
ਕਮਲਿਆ, ਮੈਂ ਤਾਂ ਇੰਨਾ ਗੋਰਾ ਸੀ ਨਾ, ਗੋਰੇ ਕਹਿੰਦੇ ਸੀ ਕੌਣ ਆਏ, ਇਹ ਸਕਿਨ ਨਵੀਂ ਆ ਗਈ। ਤੇ ਫੇਰ ਮੈਨੂੰ ਇਹਨਾਂ ਨੇ ਧੁੱਪੇ ਰੱਖ ਰੱਖ ਮਿੱਟੀ 'ਚ ਗਾਰ ਘਸਾ ਘਸਾ ਇਹਨੇ ਮੈਨੂੰ ਕਾਲਾ ਕਰਤਾ ਮੰਮੀ ਨੇ। ਤੂੰ ਰਹਿ ਗਈ, ਤੂੰ ਬੋਲਾ, ਤੂੰ ਆ ਗਈ ਨਾਨੀ ਦੀ ਹਮਾਇਤੋਂ। ਹਾਂ, ਬੋਲਾ ਕਹੇ।
ਤੁਸੀਂ ਚੁੱਪ ਹੀ ਰਹੋ, ਪਹਿਲਾਂ ਵੀ ਕਾਲੇ ਸੀ, ਹੁਣ ਬਾਲੇ ਚਿੱਟੇ ਹੋ ਗਏ।
ਕਾਲਾ ਨਹੀਂ, ਮੈਂ ਪਹਿਲਾਂ ਗੋਰਾ ਬਹੁਤ ਦੁੱਧ ਵਰਗਾ। ਤੂੰ ਮੇਰੇ ਜਵਾਕ ਮੇਰੇ ਦੀ ਕੋਲ ਦੀ ਲੰਘਦੇ ਤੇ ਮੈਂ ਦਿਖਦਾ ਨਹੀਂ ਹੁੰਦਾ ਸੀ ਉਹਨਾਂ 'ਚ।
ਤਾਂ ਹੀ ਨਹੀਂ ਸੀ ਦਿਖਦਾ।
ਠੀਕ ਹੈ ਨਾ?
ਆਈ ਹੋਈ ਨਹੀਂ ਦੇਖਦੇ ਸੀ ਕਿਉਂਕਿ।
ਬਕਵਾਸ ਬੰਦ, ਮੈਂ ਤੈਨੂੰ ਬੁਲਾ ਨਹੀਂ ਰਿਹਾ। Thank you so much. ਤੂੰ ਆ, ਤੂੰ, ਤੈਨੂੰ ਕੀ?
ਮੇਰੇ ਕੋ ਇੱਕ ਖਾਣੀ ਤੁੱਦ।
ਮੋਣ ਆਹੋ ਤੜਕੇ ਤੜਕੇ ਆ ਗਿਆ ਕਿ ਨਹੀਂ ਚਾਰ? ਇਹ ਆਇਆ ਕੋਟਕਪੂਰੇ ਮੁਕਤਸਰ ਤੋਂ ਆਇਆ ਹਾਂ।
ਟਿੱਡੀਓ ਆ ਗਲਤ ਡੇਪੀ ਆਊਟ ਹੋ ਗਈ, ਇਹਦਾ ਆਊਟ ਹੋ ਗਈ ਆ। ਫੜ ਫੜ ਫੜ, ਇਹ ਤੋਂ ਫੜ, ਇਹ ਤੋਂ ਰੋਂਦਲ ਤੋਂ ਆ ਡਿੱਕਰੀ ਫੜ। ਹਾਂ, ਕਿਉਂ ਇਹ ਵੇਖਿਆ ਦਾਲ ਆ ਜਾਣਾ ਸੀ ਤੈਨੂੰ ਪ੍ਰਭ ਨੇ ਹੁਣੇ ਨਾ ਮੈਂ ਹੁੰਦਾ ਤੇ।
ਲੱਗ ਗਿਆ ਆਈਟਮ ਤੇਰਾ ਪੈਰ।
ਨਹੀਂ ਨਹੀਂ, ਇੱਕ ਮਿੰਟ, ਆ ਚੱਕ, ਆਊਟ ਹੋ ਗਈ ਓ।
ਬਕਵਾਸ ਕੀਤੀ।
ਜਦੋਂ ਮੈਂ ਬਾਹਰ ਇੱਥੇ ਸਰਕਾਰੀ ਸਕੂਲੇ ਪੜ੍ਹਦੀ ਹੁੰਦੀ ਸੀ ਨਾ, ਮੇਰੀ ਆਹ ਕਲਰ ਦੀ ਡੱਬੀਆਂ ਵਾਲੀ ਵਰਦੀ ਹੁੰਦੀ ਸੀ।
ਕੈਨੇਡਾ ਤੋਂ ਯੂਨੀਕਲੋ ਸਪੈਸ਼ਲ ਮੰਗਾਇਆ ਮੈਂ, ਠੀਕ ਹੈ ਨਾ?
ਜੁੜੀ ਕੋਲ ਇਹ ਡੱਬੀਆਂ ਵਾਲੀ ਵਰਦੀ ਵਾਲਾ ਕੋਲ ਕੱਪੜਾ ਵਾਧੂ ਪਿਆ, ਮੈਂ ਸੀ ਦਿੰਦੀ ਤੈਨੂੰ ਐਵੇਂ।
ਬਕਵਾਸ ਬੰਦ ਆਪਦੀ।
ਵੀਰ ਜੀ, ਇਹ ਚ ਤੇਲ ਵੀ ਪਵਾ ਲਈਏ ਜਿਹਨੂੰ ਘਮਾਈ ਫਿਰਨਾ ਹੈ।
ਡੈਫ ਦਾ ਨਿਸ਼ਾਨ
ਇੱਕ ਮਿੰਟ ਰੁਕੀ, ਆਹ ਕਾਹਦਾ ਨਿਸ਼ਾਨ ਓਏ?
ਡੈਫ ਦਾ।
ਡੈਫ ਕੀ ਹੁੰਦੀ?
ਯੂਰੀਆ।
ਤੇ ਫਿਰ ਡੈਫ ਕੀ ਹੁੰਦੀ?
ਯੂਰੀਆ।
ਤੇ ਸਿੱਧਾ ਨਹੀਂ ਕਿਹਾ ਤੇ ਯੂਰੀਆ ਪਾਉਣੀ। ਇੱਥੇ ਰੋ ਖੇਤ ਚ ਗਿਆ ਭਾਊ ਪਾਉਂਦੇ ਆ ਯੂਰੀਆ ਤੋਂ ਲੈ ਕੇ ਪਾਈਏ। ਚੱਲ ਗੱਟਾ ਕ ਉਹਗਾ ਗੱਟਾ ਇੱਧਰ ਪਲਟ ਦੇ ਯੂਰੀਆ ਦਾ।
ਉਹ ਤੇਰੀ ਭੈਣ।
ਉਹ ਪੱਠੇ ਵੱਢਣ ਦਿਆ ਤਾਂ ਭਾਊ ਯੂਰੀਆ ਨਹੀਂ ਪਾਉਣ ਦਿਆ।
ਵਿਖਾ ਤੂੰ ਸਾਨੂੰ ਇੱਥੇ।
ਨਹੀਂ, ਇੱਥੇ ਪੈਰ ਰੱਖ ਕੇ ਚੜੀ ਵੀਰੇ।
ਲੈ ਲੈ ਇਹ।
ਹਾਂ, ਹੁਣ ਪੈਰ ਪਰਲੇ ਨੇ।
ਉਹ ਸਾਰਾ ਹੀ ਤੋੜਤਾ ਟਰੈਕਟਰ ਓਏ, ਸਾਰਾ ਜੋ।
ਤੁਹਾਡੇ ਨਾਲ ਤਾਂ ਸੌਖਾ ਚੜਿਆ, ਤੁਸੀਂ ਝੂਟ ਝੂਟ ਕੇ ਚੜੇ ਜੇ, ਮੈਂ ਆਰਾਮ ਨਾਲ ਚੜਿਆ।
ਵੀਰੇ, ਫਿਰ ਸਾਨੂੰ ਬਣਾ ਦੋਗੇ ਛੇਤੀ ਇਹ ਚੀਜ਼?
ਹਾਂਜੀ ਹਾਂਜੀ ਹਾਂਜੀ, ਬਣਾ ਦਾਂਗੇ ਵੀਰੇ।
ਆ ਵੀਰ ਕੋ ਪਹੁੰਚ ਗਏ ਅਸੀਂ। ਵੀਰੇ, ਇਹਨਾਂ ਵਾਲੇ ਵੀ ਟਰੈਕਟਰ ਬਣ ਜਾਂਦੇ ਆ?
ਹਾਂਜੀ ਹਾਂਜੀ ਸਰ।
ਇਹ ਬੰਦਿਆਂ ਵਾਲੇ ਨਿੱਕੇ ਮਿਲ ਜਾਣਗੇ?
ਨਿੱਕੇ ਟਾਇਰ।
ਐਡੇ ਐਡੇ। ਜਸਪਾਲ, ਤੈਨੂੰ ਕਿੱਡਾ ਟਰੈਕਟਰ ਚਾਹੀਦਾ ਏ? ਕਿੱਡਾ? ਐਡਾ।
ਖਾਈ ਆ ਇੱਥੇ ਪੈਰ ਰੱਖ ਕੇ ਓਏ, ਚੜੀ ਚੜੀ, ਹਾਂ ਚੜੀ ਆ। ਗੱਗੂ ਪਰੇ ਨੂੰ ਹੋਇਆ ਏ, ਪਰੇ ਨੂੰ ਹੀ। ਜਸਪਾਲ ਚੜਨ ਲੱਗਾ ਕਹਿੰਦੇ ਵੀ ਟਰੈਕਟਰ ਤੇ। ਏ ਏ ਓਏ, ਮੈਂ ਹੀ ਚੜਿਆ ਹੀ, ਮੈਂ ਹੀ ਚੜਿਆ ਗੁਰੂਆ। ਪੈਡਲ ਨੂੰ ਵੇਖੀ, ਉਹਨੇ ਐਕਸਲ ਨਾਲ ਦਬਾ ਕੇ ਚੜਿਆ ਤਾਂ ਕਹਿੰਦਾ ਵੀ ਚੜ ਗਏ। ਇੱਧਰ ਦੀ ਚੜਿਆ ਜਾਣਾ ਸੀ। ਆਹੋ, ਵੱਡੀ ਕੰਬਾਈਨ। ਇਹ ਕਹਿੰਦਾ ਹੋਣਾ ਬਾਹਰਲੀ ਆ ਗਈ ਵੱਡੀ ਮੰਮੀ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।